ਇੱਕ ਮਿੰਟ ਰੁਕੋ, ਸਵਾਗਤ ਕਰ ਦਈਏ।
ਹੈਲੋ ਹੈਲੋ, ਚੱਲਦਾ ਔਨ ਕਰ ਲਓ। Hello hello hello. ਤੁਸੀਂ ਤੀਆਂ ਤਰਿੰਜਣਾਂ ਵਿੱਚ ਆਏ, ਅਸੀਂ ਫੁੱਲੇ ਨਾ ਸਮਾਏ, ਸਾਡੇ ਚਿਹਰੇ ਤੇ ਰੌਣਕ ਲਿਆਇਆਂ ਨੂੰ, ਸਾਡੇ ਬਿਜਲੀਪੁਰ ਨਗਰ ਵੱਲੋਂ ਤੁਹਾਨੂੰ ਜੀ ਆਇਆਂ ਨੂੰ, ਤੁਹਾਨੂੰ ਜੀ ਆਇਆਂ ਨੂੰ।
ਆਜੋ ਆਂਟੀ, ਆਜੋ ਆਜੋ।
ਮੋਸਟ welcome ਜੀ।
ਬੋਲੇ ਸੋ ਨਿਹਾਲ।
ਲੈ ਲਾ ਤੂੰ ਵੀ ਲੈ ਲੈ। ਆ ਜਾਓ ਜੀ, ਤੁਸੀਂ ਅੱਗੇ ਆ ਜਾਓ, ਚੀਫ ਗੈਸਟ ਅੱਗੇ ਆ ਜਾਓ। ਅੱਗੇ ਆਓ ਜੀ, ਅੱਗੇ ਇੱਧਰ ਆਓ। ਰਵਿੰਦਰ ਕਿੱਥੇ ਗਿਆ? ਰਵਿੰਦਰ ਆ ਜਾਓ ਸਰਪੰਚ ਸਾਹਿਬ। ਹਾਂਜੀ, ਦੋ ਤਿੰਨ।
ਹੈਲੋ, ਹਾਂਜੀ ਭੈਣੋ, ਸਾਰੀਆਂ ਜਣੀਆਂ ਆਪਣੀਆਂ ਆਪਣੀਆਂ ਕੁਰਸੀਆਂ ਤੇ ਬਹਿ ਜਾਓ, ਕੋਈ ਵੀ ਇੱਧਰ ਟੇਬਲਾਂ ਤੇ ਨਹੀਂ ਆਊਗਾ। ਤੁਹਾਨੂੰ ਹਰ ਇੱਕ ਚੀਜ਼ ਉੱਥੇ ਹੀ ਮਿਲੂਗੀ ਟੇਬਲ ਤੇ, ਨਾ ਪਾਣੀ ਨਾ ਠੰਡਾ, ਕਿਸੇ ਨੇ ਨਹੀਂ ਉੱਠ ਕੇ ਆਉਣਾ। ਸਾਡੀਆਂ ਡਿਊਟੀਆਂ ਲਗਾਈਆਂ ਹੋਈਆਂ ਨੇ, ਭੈਣਾਂ ਆਪਣੇ ਆਪ ਤੁਹਾਡੇ ਕੋਲ ਪਹੁੰਚਣਗੀਆਂ। ਸਾਰਿਆਂ ਤੋਂ ਪਹਿਲਾਂ ਤਾਂ ਅਸੀਂ ਉਸ ਵਾਹਿਗੁਰੂ ਪਰਮਾਤਮਾ ਦਾ ਸ਼ੁਕਰੀਆ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਵਿਹੜੇ ਤਰਿੰਜਣਾਂ ਦੇ ਵਿੱਚ ਰੌਣਕਾਂ ਲਾਈਆਂ। ਦੂਜੇ ਨੰਬਰ ਤੇ ਅਸੀਂ ਸਰਪੰਚ ਸਾਹਿਬ ਰਵਿੰਦਰ, ਪਿੰਡ ਦੇ ਮੁੱਖ ਮਹਿਮਾਨ ਰਵਿੰਦਰ ਸਿੰਘ ਸਰਪੰਚ, ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਤੀਆਂ ਤਰਿੰਜਣਾਂ ਦੇ ਵਿੱਚ ਪਹੁੰਚੇ। ਤੇ ਸਾਡੇ ਨਗਰ ਦੀਆਂ ਬੀਬੀਆਂ, ਭੈਣਾਂ, ਭਾਬੀਆਂ, ਚਾਚੀਆਂ, ਤਾਈਆਂ ਤੇ ਛੋਟੀਆਂ ਬੱਚੀਆਂ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਤੇ ਸਹੁਰੇ ਪਰਿਵਾਰ ਤੋਂ ਆਈਆਂ ਸਾਡੀਆਂ ਧੀਆਂ, ਜਿਨ੍ਹਾਂ ਨੂੰ ਅਸੀਂ ਸੱਦਾ ਪੱਤਰ ਦੇ ਕੇ ਬੁਲਾਇਆ, ਉਹਨਾਂ ਦਾ ਵੀ ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਇਹਨਾਂ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ ਅਤੇ ਲੰਬੀਆਂ ਉਮਰਾਂ ਬਖਸ਼ੇ। ਤੇ ਇਸ ਤੋਂ ਬਾਅਦ ਪਲੀਜ਼ ਸਾਰੇ ਜਾਣੇ ਬੈਠੋ।
ਹਾਂਜੀ ਭੈਣੋ, ਅੱਜ ਆਪਣਾ ਤੀਆਂ ਤਰਿੰਜਣਾ ਦਾ ਜਿਹੜਾ ਪ੍ਰੋਗਰਾਮ ਆ, ਆਪਾਂ ਪਿੰਡ ਬਿਜਲੀਪੁਰ ਵਿੱਚ ਸ਼ੁਰੂ ਕਰ ਰਹੇ ਆ, ਠੀਕ ਆ। ਤੀਆਂ ਸਾਉਣ ਦੇ ਮਹੀਨੇ ਵਿੱਚ ਮਨਾਈਆਂ ਜਾਂਦੀਆਂ। ਆ ਗਈ ਆ। ਹਾਂਜੀ ਭੈਣੋ, ਆਪਣਾ ਤੀਆਂ ਤਰਿੰਜਣਾ ਦਾ ਪ੍ਰੋਗਰਾਮ ਉੱਥੇ ਘੁਮਾ। ਹੈਲੋ ਹੈਲੋ, ਹਾਂਜੀ, ਤੀਆਂ ਤਰਿੰਜਣਾ ਦਾ ਤਿਉਹਾਰ ਸਾਉਣ ਦੇ ਮਹੀਨੇ ਵਿੱਚ ਮਨਾਇਆ ਜਾਂਦਾ ਹੈ ਤੇ ਇਹ ਤੀਜ ਦੇ ਮਹੀਨੇ, ਚਾਨਣ ਦੀ ਤੀਜ ਦੇ ਮਹੀਨੇ ਆਪਾਂ ਇਸ ਪ੍ਰੋਗਰਾਮ ਨੂੰ ਮਨਾਉਂਦੇ ਆ। ਇਹਨਾਂ ਦਿਨਾਂ ਦੇ ਵਿੱਚ ਆਪਾਂ ਆਪਣੀਆਂ ਧੀਆਂ ਨੂੰ ਸਹੁਰੇ ਪਰਿਵਾਰ ਤੋਂ ਪੇਕੇ ਘਰ ਵਿੱਚ ਲੈ ਕੇ ਆਉਂਦੇ ਆ, ਤਾਂ ਕਿ ਉਹ ਆਪਣਾ ਇੱਥੇ ਆ ਕੇ ਮਨੋਰੰਜਨ ਕਰ ਸਕਣ, ਆਪਣੇ ਸ਼ੌਕ ਇੱਥੇ ਕਰ ਸਕਣ। ਇਸ ਕਰਕੇ ਤੀਆਂ ਦੇ ਵਿੱਚ ਜਿਹੜੀਆਂ ਕੁੜੀਆਂ ਚਿੜੀਆਂ ਨੇ, ਇਹ ਇਕੱਠੀਆਂ ਹੋ ਕੇ ਤਰਿੰਜਣਾ ਲਾਉਂਦੀਆਂ ਨੇ, ਚਰਖੇ ਕੱਤਦੀਆਂ ਨੇ, ਪੀਂਘਾਂ ਝੂਟਦੀਆਂ ਨੇ। ਇਹ ਆਪੋ ਆਪਣੇ ਮਨ ਦੇ ਭਾਵ ਸਾਂਝੇ ਕਰਦੀਆਂ ਨੇ ਇੱਕ ਦੂਜੇ ਦੇ ਨਾਲ। ਹਾਂਜੀ, ਜਿਹੜਾ ਤੀਆਂ ਤਰਿੰਜਣਾ ਦੇ ਵਿੱਚ ਚਰਖਾ ਹੁੰਦਾ, ਉਹ ਪੁਰਾਣਿਆਂ ਸਮਿਆਂ ਦੇ ਵਿੱਚ ਬਾਦਸ਼ਾਹ ਮੰਨਿਆ ਜਾਂਦਾ ਸੀ। ਆਪਾਂ ਵੀ ਆਪਣੇ ਤਰਿੰਜਣਾ ਦੇ ਵਿੱਚ ਇਸ ਵਾਰ ਤਾਂ ਚਰਖੇ ਰੱਖੇ ਨੇ। ਇਹ ਚਰਖੇ ਨੂੰ ਬਾਦਸ਼ਾਹ ਦਾ ਰੂਪ ਦਿੱਤਾ ਗਿਆ, ਜਿਹੜਾ ਕਿ ਹਰ ਇੱਕ ਘਰ ਦੇ ਵਿੱਚ ਗੂੰਜਦਾ ਸੀਗਾ।
ਤੇ ਆਪਣੀਆਂ ਦਾਦੀਆਂ ਨਾਨੀਆਂ ਨੂੰ ਪੁੱਛ ਕੇ ਦੇਖਿਓ ਕਿ ਉਹ ਪਹਿਲੀਆਂ ਸਮਿਆਂ ਦੇ ਵਿੱਚ ਕਿਵੇਂ ਸਵੇਰ ਤੋਂ ਉੱਠ ਕੇ ਰਾਤਾਂ ਤੱਕ ਚਰਖਾ ਕੱਤਦੀਆਂ ਤੇ ਆਬਤਾਂ ਲਾਉਂਦੀਆਂ ਸਨ, ਤੇ ਸਵੇਰੇ ਫੇਰ ਕੰਮ ਨਿਬੇੜ ਕੇ ਫੇਰ ਉਹ ਚਰਖੇ ਤੇ ਬੈਠ ਜਾਂਦੀਆਂ ਸੀ। ਤੇ ਖਾਸ ਕਰਕੇ ਛੋਟੇ ਹੁੰਦੇ ਹੀ ਕੁੜੀ ਨੂੰ ਚਰਖਾ ਸਿਖਾਇਆ ਜਾਂਦਾ ਸੀ ਵੀ ਉਹ ਆਪਣੇ ਸਹੁਰੇ ਘਰ ਜਾ ਕੇ ਆਪਣੀ ਮਿਹਨਤ ਨਾਲ ਆਪਣੀਆਂ ਦਰੀਆਂ ਤੇ ਖੇਸੀਆਂ ਬੁਣ ਸਕੇ। ਤੇ ਵਿਆਹ ਦੇ ਵਿੱਚ ਵੀ ਕੁੜੀ ਨੂੰ ਚਰਖਾ ਹੀ ਦਿੱਤਾ ਜਾਂਦਾ ਸੀ ਦਾਜ ਦੇ ਵੱਲੋਂ। ਧੀ ਆਪਣੀ ਮਾਂ ਨੂੰ ਚਰਖਾ ਦਿੰਦੀ ਸੀਗੀ, ਮਾਂ ਆਪਣੀ ਧੀ ਨੂੰ ਚਰਖਾ ਦਿੰਦੀ ਸੀਗੀ। ਤੇ ਉਹ ਸਹੁਰੇ ਘਰ ਬਹੁਤ ਦੂਰ ਹੁੰਦੇ ਸਨ, ਕੁੜੀਆਂ ਬਹੁਤ ਦੂਰ ਵਿਆਹੀਆਂ ਜਾਂਦੀਆਂ ਸੀ। ਉਸ ਟਾਈਮ ਆਵਾਜਾਈ ਦੇ ਸਾਧਨ ਬਹੁਤ ਘੱਟ ਹੁੰਦੇ ਸਨ, ਕੁੜੀਆਂ ਇੰਨੀ ਜਲਦੀ ਸ ਪੇਕੇ ਘਰ ਨਹੀਂ ਸੀ ਆ ਸਕਦੀਆਂ, ਤੇ ਨਾ ਹੀ ਫੋਨਾਂ ਫੋਨ ਹੁੰਦੇ ਸਨ ਤੇ ਨਾ ਹੀ ਕੋਈ ਆਉਣ ਜਾਣ ਦੇ ਸਾਧਨ ਹੁੰਦੇ ਸਨ। ਇਸ ਲਈ ਕੁੜੀਆਂ ਜਦੋਂ ਚਰਖੇ ਨੂੰ ਵਿਹੜੇ ਦੇ ਵਿੱਚ ਖੜਾ ਦੇਖਦੀਆਂ ਤਾਂ ਉਹ ਆਪਣੀ ਮਾਂ ਨੂੰ ਯਾਦ ਕਰਦੀਆਂ ਸੀ ਵੀ ਮੇਰੀ ਮਾਂ ਦੀ ਇਹ ਨਿਸ਼ਾਨੀ ਆ। ਉਹ ਕਈ ਵਾਰੀ ਤਾਂ ਉਹ ਭਾਵੁਕ ਹੋ ਜਾਂਦੀਆਂ ਸੀ ਵੀ ਮੇਰੀ ਮਾਂ ਦੀ ਨਿਸ਼ਾਨੀ ਨੂੰ ਦੇਖ ਕੇ ਉਹ ਆਪਣੇ ਆਪ ਗੁਣਗੁਣਾਉਣ ਲੱਗਦੀਆਂ ਸੀ। ਚਰਖਾ ਮੇਰਾ ਰੰਗਲਾ ਵਿੱਚ ਸੋਨੇ ਦੀਆਂ ਮੇਖਾਂ, ਨੀ ਮਾਏ ਤੈਨੂੰ ਯਾਦ ਕਰਾਂ ਜਦ ਚਰਖੇ ਵੱਲ ਵੇਖਾਂ। ਤੇ ਕੁੜੀ ਦੇ ਹਾਵ ਭਾਵ ਦਿਲ ਦੇ ਤਾਂ ਕੋਈ ਸਮਝ ਨਹੀਂ ਸੀ ਸਕਦਾ, ਇਸ ਕਰਕੇ ਉਹ ਆਪਣੇ ਮਨੋ ਮਨੀ ਆਪਣੇ ਇਦਾਂ ਦੇ ਵਿਰਾਗ ਦੇ ਹੋਰ ਵੀ ਕਈ ਟੱਪੇ ਮਨੋ ਮਨੀ ਪੜ੍ਹਦੀ ਸੀਗੀ। ਤਰਿੰਜਣਾ ਦੇ ਵਿੱਚ ਮੁੱਖ ਚਰਖੇ ਨੂੰ ਹੀ ਮੰਨਿਆ ਗਿਆ ਹੈ। ਚਰਖਾ ਪੁਰਾਣਿਆਂ ਸਮਿਆਂ ਦੇ ਵਿੱਚ ਗੂੰਜਾਂ ਪਾਉਂਦਾ ਸੀ, ਚਰਖਾ ਹੀ ਚਰਖਾ ਹੁੰਦੀ ਸੀ। ਮਾਈਆਂ ਦਾਦੀਆਂ ਨਾਨੀਆਂ ਨੂੰ ਪੁੱਛ ਲਓ, ਚਰਖੇ ਦਾ ਇਤਿਹਾਸ ਬਹੁਤ ਵਧੀਆ ਹੈ। ਤੇ ਉਹ ਦੱਸਦੀਆਂ ਨੇ ਕਿ ਜਨਮ ਤੋਂ ਲੈ ਕੇ ਮਰਨ ਤੱਕ ਚਰਖੇ ਤੇ ਕੰਮ ਕੀਤਾ ਜਾਂਦਾ ਸੀਗਾ। ਬੱਚੇ ਦੇ ਨਗੋੜ ਤੋਂ ਲੈ ਕੇ ਮਰਨ ਦੇ ਕਫਨ ਤੱਕ ਚਰਖਾ ਹੀ ਵਰਤਿਆ ਜਾਂਦਾ ਸੀ। ਪਰ ਭੈਣੋ, ਹੁਣ ਸਮਾਂ ਬਦਲ ਗਿਆ ਹੈ, ਹੁਣ ਚਰਖੇ ਵੀ ਘਟ ਗਏ ਹਨ ਤੇ ਹੁਣ ਮਸ਼ੀਨਰੀ ਨੇ ਕੰਮ ਲੈ ਰਿਹਾ ਹੈ, ਮਸ਼ੀਨੀਆਂ ਨਾਲ ਹੁਣ ਕੱਪੜੇ ਬਣਦੇ ਹਨ। ਤੇ ਪੁਰਾਣੇ ਸਮਿਆਂ ਦੇ ਵਿੱਚ ਜਦ ਕੁੜੀਆਂ ਆਪਣੇ ਮਾਹੀਏ ਨੂੰ ਯਾਦ ਕਰਦੀਆਂ ਸੀਗੀਆਂ ਤਾਂ ਵੀ ਉਹ ਗੁਣਗੁਣਾਉਂਦੀਆਂ ਸੀ, ਸੁਣ ਚਰਖੇ ਦੀ ਮਿੱਠੀ ਮਿੱਠੀ ਘੂਕ, ਮਾਹੀਆ ਮੈਨੂੰ ਯਾਦ ਆਮਦਾ। ਹਨਾ ਭੈਣੋ, ਚਰਖਾ ਜਦੋਂ ਸਵੇਰੇ ਮਾਤਾ ਕੱਤਦੀਆਂ ਸੀਗੀਆਂ ਆਪਣੀਆਂ ਪੁਰਾਣੀਆਂ ਨਾਨੀਆਂ ਦਾਦੀਆਂ, ਚਰਖੇ ਦੀ ਘੂਕ ਸੁਣ ਸੁਣ ਕੇ ਕਹਿੰਦਾ, ਜੋਗੀ ਉੱਤਰ ਪਹਾੜੋਂ ਆਇਆ, ਜੋਗੀ ਉੱਤਰ ਪਹਾੜੋਂ ਆਇਆ, ਨੀ ਚਰਖੇ ਦੀ ਘੂਕ ਸੁਣ ਕੇ। ਇਸ ਕਰਕੇ ਆਪਾਂ ਇਸ ਜਿਹੜਾ ਆਪਣਾ ਰੰਗਲਾ ਪ੍ਰੋਗਰਾਮ ਆ, ਇਹਨੂੰ ਆਪਾਂ ਇੱਕਣ ਹੀ ਤਾਜ਼ਾ ਰੱਖਣਾ। ਆਪਾਂ ਹਰੇਕ ਸਾਲ ਤੀਆਂ ਮਨਾਉਂਦੇ ਆ। ਦੋ ਹਜ਼ਾਰ ਤੇਈ ਦੇ ਵਿੱਚ ਆਪਾਂ ਨੇ ਤੀਆਂ ਸ਼ੁਰੂ ਕੀਤੀਆਂ ਸੀ, ਆਪਾਂ ਨੂੰ ਬਹੁਤ ਵਧੀਆ ਪਿੰਡ ਵੱਲੋਂ ਸਹਿਯੋਗ ਮਿਲਿਆ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਆਪਾਂ ਇਸ ਤੋਂ ਵੀ ਵਧੀਆ ਤੀਆਂ ਸ਼ੁਰੂ ਕੀਤੀਆਂ। ਤੇ ਇਸ ਵਾਰ ਦੋ ਹਜ਼ਾਰ ਚੌਵੀ ਦੇ ਵਿੱਚ ਪੱਚੀ ਦੇ ਵਿੱਚ ਇਸ ਵਾਰ ਆਪਣੀਆਂ ਤੀਜੇ ਨੰਬਰ ਦੀਆਂ ਤੀਆਂ ਨੇ, ਜਿਹੜੀਆਂ ਕਿ ਆਪਾਂ ਹੋਰ ਵੀ ਵਧੀਆ ਕਰਨ ਦੀ ਕੋਸ਼ਿਸ਼ ਕੀਤੀ ਆ। ਸਾਡੇ ਪਿੰਡ ਨੇ ਸਾਡਾ ਬਹੁਤ ਵਧੀਆ ਸਹਿਯੋਗ ਦਿੱਤਾ, ਸਾਡੀ ਹੈਲਪ ਕੀਤੀ। ਬਾਕੀ ਜੇ ਸਾਡਾ ਜਿਹੜਾ ਵਾਧਾ ਘਾਟਾ ਸੀ, ਉਹ ਸਾਡੇ ਐਨ ਆਰ ਆਈ ਵੀਰਾਂ ਨੇ ਸਾਡਾ ਪੂਰਾ ਕੀਤਾ। ਉੱਤਮਜੀਤ ਸਿੰਘ ਕੁੰਨਰ ਜੋ ਕਿ ਅਮਰੀਕਾ ਵਿੱਚ ਨੇ, ਤੇ ਪਵਨੀਤ ਸਿੰਘ ਲਿੱਟ ਜੋ ਕਿ ਅਮਰੀਕਾ ਵਿੱਚ ਨੇ, ਤੇ ਬੇਅੰਤ ਸਿੰਘ ਕੈਨੇਡਾ ਜੋ ਕਿ ਵਿਦੇਸ਼ਾਂ ਵਿੱਚ ਰਹਿੰਦੇ ਨੇ। ਵਾਹਿਗੁਰੂ ਇਹਨਾਂ ਵਿਦੇਸ਼ਾਂ ਵਿੱਚ ਵਸਦੇ ਸਾਡੇ ਵੀਰਾਂ ਨੂੰ ਤੰਦਰੁਸਤੀਆਂ ਅਤੇ ਲੰਬੀਆਂ ਉਮਰਾਂ ਬਖਸ਼ੇ, ਤੇ ਇਸੇ ਤਰ੍ਹਾਂ ਅਸੀਂ ਹਰੇਕ ਸਾਲ ਆਪਣਾ ਰੰਗਾ ਰੰਗ ਤਰਿੰਜਣਾ ਦੀਆਂ ਰੌਣਕਾਂ ਪ੍ਰੋਗਰਾਮ ਮਨਾਉਂਦੇ ਰਹੀਏ। ਅਸੀਂ ਭੈਣੇ ਬਹੁਤ ਹੀ ਪਿਆਰ ਸਤਿਕਾਰ ਦੇ ਨਾਲ ਇਹ ਪ੍ਰੋਗਰਾਮ ਸ਼ੁਰੂ ਕੀਤਾ ਤੇ ਤੁਸੀਂ ਵੀ ਸਾਡਾ ਇਹਦੇ ਵਿੱਚ ਸਹਿਯੋਗ ਦਿਓ। ਜਿਵੇਂ ਤੁਸੀਂ ਹੱਸਦੇ ਤੁੱਸਦੇ ਆਏ ਹੋ ਸਾਡੇ ਪ੍ਰੋਗਰਾਮ 'ਚ, ਇਸੇ ਤਰ੍ਹਾਂ ਹੀ ਸਾਰੀਆਂ ਭੈਣਾਂ ਨੇ ਹੱਸਦੇ ਤੁੱਸਦੇ ਹੀ ਘਰਾਂ ਨੂੰ ਜਾਣਾ। ਤੇ ਅਸੀਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਥੋੜ੍ਹੇ ਥੋੜ੍ਹੇ ਡਾਂਸ ਪ੍ਰੋਗਰਾਮ ਪੇਸ਼ ਕਰਾਂਗੇ ਤੁਹਾਨੂੰ, ਤਾਂ ਤੁਸੀਂ ਦੇਖਿਓ। ਬਸ ਇੱਕ ਇੰਨੀ ਕੁ ਮਿਹਨਤ ਤੁਹਾਨੂੰ ਗੁਜ਼ਾਰਿਸ਼ ਆ ਵੀ ਜਦੋਂ ਬੱਚਾ ਆਪਣਾ ਕੋਈ ਵੀ ਪਰਫਾਰਮੈਂਸ ਕਰਨ ਲੱਗੇ ਤਾਂ ਕਿਰਪਾ ਕਰਕੇ ਤਾੜੀਆਂ ਜ਼ਰੂਰ ਮਾਰ ਦਿਓ, ਕਿਉਂਕਿ ਤੁਹਾਡੀਆਂ ਤਾੜੀਆਂ ਦੇ ਨਾਲ ਹੀ ਬੱਚੇ ਨੂੰ ਹੌਸਲਾ ਮਿਲਦਾ ਹੈ। ਤੇ ਜਦੋਂ ਐਂਡ ਦੇ ਵਿੱਚ ਬੱਚਾ ਪਰਫਾਰਮੈਂਸ ਕਰਕੇ ਜਾਵੇ ਤਾਂ ਕਿਰਪਾ ਕਰਕੇ ਫੇਰ ਤਾੜੀਆਂ ਮਾਰ ਦਿਓ, ਬੱਚੇ ਨੂੰ ਇਹ ਅਹਿਸਾਸ ਹੋ ਜਾਂਦਾ ਵੀ ਮੈਂ ਬਹੁਤ ਵਧੀਆ ਕਰਕੇ ਆਇਆ। ਹੁਣ ਤੁਹਾਡੇ ਸਾਹਮਣੇ ਸਾਡੀ ਇੱਕ ਧੀ ਆਲੀਆ ਆਪਣਾ ਡਾਂਸ ਪੇਸ਼ ਕਰੂਗੀ, ਪਲੀਜ਼ ਉਹਨੂੰ ਧਿਆਨ ਨਾਲ ਦੇਖਿਓ। ਆਲੀਆ। ਮੈਂ ਨੱਚਦੀ ਸੌਕਣ ਫਿਲਮ ਦਾ Song please ਲਾ ਦਿਓ, ਪਹਿਲੇ ਤਿੰਨ ਟੱਪੇ।
ਇੱਕ ਨੂੰ ਉਹਦੇ ਉੱਤੇ ਬਿਠਾ ਦੂੰ ਨਾਲ।
ਹੈ?
ਦੋ ਨੂੰ ਬਿਠਾ ਦੂੰ।
ਚਰਖੇ ਤੇ ਬਿਠਾ ਦਈਏ।
ਕੁੜੀ ਆ ਜਾਓ।
ਆ ਜਾਓ, ਅਸੀਂ ਆਪਣੇ ਅੱਗੇ ਉਹਨਾਂ ਨੂੰ ਪਾਰਟਿਸਪੇਟ ਨੂੰ ਸੱਦ ਲੈਂਦੇ ਆ। ਹਰਕੀਰਤ ਕੌਰ, ਹਰਕੀਰਤ ਕੌਰ ਆ ਜਾਵੇ, ਸ਼ਿਵਾਨੀ ਆ ਜਾਵੇ, ਖੁਸ਼ਬੂ ਤੇ ਨਵਲੀਨ, ਇਹ ਸਾਰੇ ਬੱਚੇ ਇੱਥੇ ਆ ਕੇ ਬਹਿ ਜਾਓ ਬੈਗ ਤੇ, ਤੁਹਾਡੀ ਵੀਡੀਓ ਬਣਨੀ ਆ।
ਹਲੋ ਜੀ।
ਮੈਂ ਯਾਰ ਤੂੰ ਬੰਦ ਕਰ ਰਿਹਾ। ਉਹ ਮੈਨੂੰ ਪਤਾ ਇਹ ਮੇਰੇ ਵਾਲੀ ਦੇਖੀ ਤੇਰੀ।
ਪਾਣੀ ਪੁੱਤ ਉੱਥੋਂ ਲੈ ਲਾ। ਰੱਖ ਲਾ।
ਹੈਲੋ ਭੈਣੋ, ਤਾੜੀਆਂ ਨਹੀਂ ਮਾਰੀਆਂ।
ਚੱਲਦਾ। ਹਾਂਜੀ ਭੈਣੋ, ਕਿਵੇਂ ਲੱਗੀ ਤੁਹਾਨੂੰ ਪਰਫਾਰਮੈਂਸ ਸਾਡੀ ਪਹਿਲੇ ਬੱਚੇ ਦੀ? ਹਾਂਜੀ, ਹੁਣ ਅਸੀਂ ਆਪਣੇ ਮੁੱਖ ਮਹਿਮਾਨ ਅੱਜ ਦੇ ਰਵਿੰਦਰ ਸਿੰਘ ਸਰਪੰਚ ਨੂੰ ਕਹਿੰਦੇ ਆ ਵੀ ਆਪਣੇ ਉਹ ਦੋ ਸ਼ਬਦ ਆ ਕੇ ਸਾਡੀਆਂ ਭੈਣਾਂ ਨੂੰ ਕੁਛ ਨਾ ਕੁਛ ਕਹਿਣ। ਨਹੀਂ, ਸਰਪੰਚ ਸਾਹਿਬ ਆਪ ਆਉਣ ਜਾਂ ਉਹਨਾਂ ਦੀ ਵਾਈਫ ਆਵੇ। ਨਹੀਂ ਜੀ ਨਹੀਂ, ਸਰਪੰਚ ਹੋ ਤੁਸੀਂ, ਦੋ ਲਫ਼ਜ਼ ਜ਼ਰੂਰ ਬੋਲੋ। ਕੋਈ ਗੱਲ ਨਹੀਂ, ਆਓ ਜੀ। ਨਹੀਂ, ਮੈਂ ਤਾਂ ਬੋਲੀਏ ਜਾਣਾ ਜੀ ਚਾਰ ਵਜੇ ਤੱਕ।
ਨਹੀਂ, ਪਲੀਜ਼ ਦੋ ਸ਼ਬਦ।
ਉਹਨੂੰ ਮੈਂ ਕਹਿੰਦਾ, ਮੈਂ ਬੋਲਦਾ ਤੇਰੇ ਸਾਹਮਣੇ।
ਹਾਂਜੀ ਭੈਣਾ, ਤੇ ਇੱਕ ਜਿਹੜੀਆਂ ਸਹੁਰੇ ਪਰਿਵਾਰ ਤੋਂ ਭੈਣ ਆਈਆਂ ਨੇ, ਆਹ ਕੀ ਹੋਈ ਜਾਂਦਾ? ਕੋਈ ਜਾਣ ਕੇ ਤਾਂ ਨਹੀਂ ਕਰਦਾ ਵੀ ਦੇਖੀਏ। ਹੁਣ ਸਾਰੀ ਡਿਊਟੀ ਵਾਲੀਆਂ ਕਿਹੜੀਆਂ ਨੇ? ਵਿੱਕੀ, ਸ਼ਹੀਨ, ਕਮਲ ਕਿੱਥੇ ਕਿ ਕਮਲ ਲਾਈ ਸੀ ਆਪਾਂ ਨੇ? ਕਮਲ ਨੂੰ ਲਿਆਓ ਵੀ ਟਾਈਮ ਆ ਗਈ ਕਮਲ।